गोबिंदपुरा में हुई एक अहम बैठक में सतनाम सिंह लोहगढ़ को भारतीय किसान यूनियन डकौंदा का जिला अध्यक्ष नियुक्त किया गया। मेहतपुर, 13 सितंबर। हरदीप सिंह। भारतीय किसान यूनियन डकौंदा की एक अहम बैठक प्रदेश अध्यक्ष बूटा सिंह बुर्ज गिल के नेतृत्व में मेहतपुर के पास गोविंदपुरा गांव में हुई। इस बैठक ने एक रैली का रूप लिया। इस बैठक में विभिन्न किसान संगठनों में शामिल होने के लिए लोग एकत्रित हुए। इस समय बूटा सिंह बुर्ज गिल ने किसान संगठनों के लिए बड़ा बयान दिया कि हम सब एक हैं और संयुक्त मोर्चा के हुक्मों पर चलते हैं। दूसरी बात उन्होंने कही कि हम आज पूरा दिन बाढ़ पीड़ितों की सेवा कर रहे थे। इस दौरान देखने वाली एक बड़ी बात यह है कि प्रशासन ने अभी तक आम जनता के लिए कुछ नहीं किया है। जो घोषणाएं की गई हैं वे केवल घोषणाओं तक ही सीमित हैं। इस समय पदों का बंटवारा भी किया गया और जालंधर जिला टीम को पद बांटे गए। चरणजीत सिंह समरा महासचिव हैं, करम सिंह गोविंदपुर सचिव हैं, त्रिलोक सिंह कोषाध्यक्ष हैं, बलकार सिंह सहायक कोषाध्यक्ष, कमलजीत सिंह मंड मुख्य प्रवक्ता, अर्शदीप सिंह मीडिया प्रभारी, जसविंदर सिंह सहायक मिलियन प्रभारी, दिलराज सिंह ब्लॉक अध्यक्ष, गुरजंट सिंह जिला युवा अध्यक्ष, गगनदीप सिंह उप युवा अध्यक्ष, गुरदीप सिंह पटियाला, जगदीप सिंह जोधा, बलबीर सिंह शिंगारा सिंह, जगतार सिंह, गुरभेज सिंह, कमलजीत सिंह और अन्य लोग मौजूद रहे। नए शामिल हुए जिला अध्यक्ष, उपाध्यक्ष और संगठन के सभी पदाधिकारियों ने बूटा सिंह बुर्ज गिल से वादा किया कि हम हमेशा लोगों की सेवा के लिए मौजूद रहेंगे और भारतीय किसान यूनियन डकौंदा के एक वफादार सिपाही बनकर लोगों के बीच ईमानदारी से काम करते रहेंगे। अंत में बलवंत सिंह लाड़ी ने इस बैठक में आने के लिए और नए बने पदाधिकारियों को संगठन में शामिल होने के लिए सभी का धन्यवाद किया।
ਬੂਟਾ ਸਿੰਘ ਬੁਰਜਗਿੱਲ, ਸੂਬਾ ਪ੍ਰਧਾਨ ਬੀਕੇਯੂ ਏਕਤਾ ਡਕੌਂਦਾ, ਨਾਲ ਮੇਰੇ ਸਾਰੀ ਟੀਮ ਸਾਡੀ ਆਈ ਹੋਈ ਨੇ। ਅੱਜ ਸਾਨੂੰ ਲੋਹਗੜ੍ਹ ਗੋਬਿੰਦਪੁਰ ਜ਼ਿਲ੍ਹਾ ਜਲੰਧਰ ਦੇ ਵਿੱਚ ਲੋਕਲ ਸਾਥੀਆਂ ਨਾਲ ਤਾਲਮੇਲ ਕਰਕੇ ਬੁਲਾਇਆ ਸਾਨੂੰ ਇੱਥੇ। ਅਸੀਂ ਦੱਸ ਦੇਣਾ ਚਾਹੁੰਦੇ ਹਾਂ ਕਿ ਜ਼ਿਲ੍ਹਾ ਜਲੰਧਰ ਦੇ ਵਿੱਚ ਅਜੇ ਭਾਰਤੀ ਕਿਸਾਨ ਯੂਨੀਅਨ ਡਕੌਂਦਾ ਦੀ ਪਹਿਲਾਂ ਟੀਮ ਹੈ ਨਹੀਂ ਸੀ ਕੋਈ। ਨਵੀਂ ਅੱਜ ਡਿਸਟ੍ਰਿਕਟ ਦੀ ਅਸੀਂ ਚੋਣ ਕਰਾਵਾਂਗੇ ਤੇ ਉਹ ਬਾਅਦ ਦੇ ਵਿੱਚ ਤੁਹਾਡਾ ਧੰਨਵਾਦ ਵੀ ਕਰਦੇ ਹਾਂ ਕਿ ਤੁਸੀਂ ਆਏ ਹੋ, ਤੇਜ਼ੀ ਹੋਊਗੀ ਤੁਹਾਨੂੰ। ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੂੰਗਾ, ਅੱਜ ਦੀਆਂ ਹਾਲਤਾਂ 'ਚ ਜਿੱਥੋਂ ਅਸੀਂ ਆਏ ਹਾਂ, ਅਸੀਂ ਤਕਰੀਬਨ ਇੱਕ ਹਫ਼ਤਾ ਹੋ ਗਿਆ ਸਾਨੂੰ ਜਿਹੜੇ ਹੜ੍ਹ ਮਾਰੇ ਇਲਾਕੇ ਆ ਉਹਨਾਂ ਦਾ ਦੌਰਾ ਕਰਕੇ ਆਏ ਹਾਂ। ਉਧਰ ਹੀ ਜਾਣਾ ਅਸੀਂ। ਬੇਸ਼ੱਕ ਪਾਣੀ ਉਤਰ ਗਿਆ, ਦਰਿਆ ਨੀਵੇਂ ਹੋ ਗਿਆ, ਬਾਰਿਸ਼ਾਂ ਹਟ ਗਈਆਂ, ਪਰ ਜਿਹੜਾ ਨੁਕਸਾਨ ਅਸੀਂ ਦੇਖ ਕੇ ਆਏ ਹਾਂ, ਵੱਡੀ ਤਬਾਹੀ ਹੋਈ ਹੈ ਪੰਜਾਬ ਦੇ ਵਿੱਚ। ਉਹ ਤਬਾਹੀ ਜਿਹੜੀ ਹੋਈ ਹੈ, ਫਸਲਾਂ ਕਮ ਸੇ ਕਮ 4, 4.5 ਲੱਖ ਜਿਹੜੀ ਫਸਲ ਬਰਬਾਦ ਹੋ ਗਈ। ਪੰਜਾਬ ਦੇ ਕਰੀਬ ਮਨੁੱਖੀ ਜਾਨਾਂ ਗਈਆਂ, ਸੈਂਕੜੇ ਪਸ਼ੂ ਆ ਜਿਹੜੇ ਹਜ਼ਾਰਾਂ ਪਸ਼ੂ ਵੀ ਵਿੱਚ, ਜ਼ਮੀਨ ਵੀ ਰੁੜ ਗਈ ਹੈ। ਹਜ਼ਾਰਾਂ ਏਕੜ ਜ਼ਮੀਨ ਦਰਿਆਵਾਂ ਦੇ ਵਿੱਚ ਰੁੜ ਗਈ ਹੈ, ਉਹ ਮੁੜ ਕੇ ਮਤਲਬ ਉਪਜਾਊ ਨਹੀਂ ਹੋ ਸਕਦੀ। ਬਾਕੀ ਦੇ ਵਿੱਚ ਕੱਖ ਭਰ ਗਈ ਹੈ, ਰੇਤ ਭਰ ਗਈ ਹੈ, ਪਰ ਅਸੀਂ ਇਹਦਾ ਜ਼ਿੰਮੇਵਾਰ ਦੇਖਦੇ ਹਾਂ ਕਿ ਜ਼ਿੰਮੇਵਾਰ ਪੰਜਾਬ ਸਰਕਾਰ, BBM board ਜਿਹੜਾ ਹੈ ਭਾਖੜਾ ਮੈਨੇਜਮੈਂਟ, ਦੋਨੇ ਜ਼ਿੰਮੇਵਾਰ ਹੈ ਇਹਦੇ ਵਿੱਚ। ਨਾ ਤਾਂ ਪੰਜਾਬ ਸਰਕਾਰ ਨੇ ਸਮੇਂ ਸਿਰ ਜਿਹੜੇ ਡੈਮ ਖਾਲੀ ਕਰਨੇ ਸੀ, 31 ਮਈ 'ਚ ਆ ਕੇ ਡੈਮ ਖਾਲੀ ਕਰ ਦੇਣੇ ਹੁੰਦੇ ਇਹਨਾਂ ਨੇ, ਉਹ ਸਿਆਸੀ ਮੁੱਦਾ ਬਣਾ ਕੇ ਕਿ ਹਰਿਆਣਾ ਵੱਧ ਪਾਣੀ ਮੰਗਦਾ, ਵੱਧ ਪਾਣੀ ਮੰਗਦਾ, ਡੈਮ ਇਹਨਾਂ ਨੇ ਖਾਲੀ ਨਹੀਂ ਕਰੇ। ਡੈਮ ਉੱਪਰੋਂ ਬਾਰਿਸ਼ਾਂ ਹੋਣ ਲੱਗ ਗਈਆਂ, ਹਾਂ, ਪਹਾੜਾਂ ਦੇ ਵਿੱਚ ਵੱਧ ਮੀਂਹ ਪੈਣ ਦੇ ਕਾਰਨ।
ਸਰ, ਡੈਮ ਖਾਲੀ ਨਾ ਕਰਨ ਦਾ ਕਾਰਨ ਕੀ ਹੈ?
ਕਾਰਨ ਦੇਖੋ, ਪਹਿਲਾਂ ਇਹ ਹਰਿਆਣਾ ਆਪਦੀ ਲੋੜ ਮੁਤਾਬਕ ਪਾਣੀ ਮੰਗਦਾ, ਰਾਜਸਥਾਨ ਵੀ ਆਪਦੀ ਲੋੜ ਮੁਤਾਬਕ ਮੰਗਦਾ ਹੈ। ਇਹਨਾਂ ਨੂੰ ਇਹ ਹੈ ਕਿ ਜੇ ਅਸੀਂ ਇਹ ਖਾਲੀ ਕਰ ਲੈਂਦੇ ਹਾਂ ਤਾਂ ਜੇ ਰਾਜਸਥਾਨ ਨੇ ਪਾਣੀ ਮੰਗ ਲਿਆ, ਹਰਿਆਣੇ ਨੇ ਪਾਣੀ ਮੰਗ ਲਿਆ, ਅਸੀਂ ਪਾਣੀ ਕਿੱਥੋਂ ਦੇਵਾਂਗੇ? ਇੱਕ ਤਾਂ ਇਹ ਕਾਰਨ ਆ। ਪੰਜਾਬ ਦਾ ਤਕਰੀਬਨ ਜਿਹੜਾ ਨਹਿਰੀ ਢਾਂਚਾ ਹੈ ਉਹ ਖਤਮ ਹੋਇਆ ਪਿਆ, ਪੰਜਾਬ ਦਾ ਪਾਣੀ ਇਹ ਵਰਤ ਹੀ ਨਹੀਂ ਰਹੇ। ਇਸ ਕਰਕੇ ਜਿਹੜੇ ਅਗਾਊਂ ਮਤਲਬ ਉਹ ਡੈਮ ਨੀਵੇਂ ਕਰਨੇ ਤੇ ਉਹ ਨਹੀਂ ਕੀਤੇ ਇਹਨਾਂ ਨੇ। ਉਦੋਂ ਬਾਅਦ ਜਿਹੜਾ ਰਫੜ ਹੈ ਇਹਨਾਂ ਦਾ ਆਪਸੀ ਸੈਂਟਰ ਨਾਲ ਤੇ ਪੰਜਾਬ ਸਰਕਾਰ ਦਾ, ਉਹ ਸਮੇਂ ਸਿਰ ਜਿਹੜਾ ਥੋੜ੍ਹਾ ਥੋੜ੍ਹਾ ਕਰਕੇ ਪਾਣੀ ਛੱਡਣਾ ਹੁੰਦਾ, ਉਵੇਂ ਨਹੀਂ ਪਾਣੀ ਉਹ ਕੀਤਾ। ਇੱਕ ਵਿਸਫੋਟ ਬਣਾਇਆ, ਜਦੋਂ ਵੱਧ ਪਾਣੀ ਇਕੱਠਾ ਹੋ ਗਿਆ, ਵਿਸਫੋਟ ਬਣ ਗਿਆ, ਉਦੋਂ ਇਹਨਾਂ ਨੇ ਜਿਹੜੇ ਡੈਮ ਹੈ ਉਹ ਖੋਲ੍ਹੇ ਨੇ, ਜਿਹਨੇ ਤਬਾਹੀ ਮਚਾਈ ਆ।
ਸਰ, ਇੱਕ ਵੀਡੀਓ ਰਿਲੀਜ਼ ਹੋਈ ਸੀਗੀ ਕਿ ਉੱਥੇ ਉਹ ਜਿਹੜੇ ਡੈਮ ਦੇ ਕਰਮਚਾਰੀ ਸੀ, ਉਹ ਕਹਿੰਦੇ ਸਾਰੇ ਦਰ ਖੋਲ੍ਹ ਦਿਓ, ਪੂਰਾ ਪੰਜਾਬ ਨੂੰ ਤਬਾਹ ਕਰ ਦਿਓ। ਇਹ ਤੇ ਵੀ ਕੋਈ ਕਦਮ ਚੱਕਿਆ ਜਾਏਗਾ?
ਦੇਖੋ, ਅਜੇ ਤੱਕ ਕਲੀਅਰ ਨਹੀਂ ਹੋਈ, ਉਹ ਸੁਣੀ ਹੈ ਮੈਂ,
ਉਹਨਾਂ ਦਾ ਇਹ ਸੀਗਾ ਕਿ ਨਾ ਰਹੂਗਾ ਬਾਂਸਰੀ, ਨਾ ਵੱਜੂਗਾ ਬਾਂਸ। ਉਹ ਇਹਦੇ ਉੱਤੇ ਕਹਾਵਤ ਬੋਲ ਕੇ ਉਹਨਾਂ ਨੇ ਕੀਤਾ ਜੀ।
ਠੀਕ ਹੈ, ਮੈਂ ਸੁਣੀ ਆ ਚੰਗੀ ਤਰ੍ਹਾਂ ਸੀ, ਪਰ ਇਹ ਨਹੀਂ ਹੈ ਜੇ ਵੀ ਫੇਕ ਬਣਾਈ ਆ ਕਿ ਹਕੀਕੀ ਰੂਪ 'ਚ ਉਹ ਕਰਮਚਾਰੀ ਬੋਲ ਰਹੇ ਨੇ। ਦੋਨੇ ਗੱਲਾਂ ਚੱਲਦੀਆਂ ਨੇ ਇੱਥੇ ਬਹੁਤ ਸਾਰੀਆਂ ਮੀਡੀਆ 'ਤੇ। ਤੇ ਉਹ ਜਿਹੜੀ ਤਬਾਹੀ ਹੋਈ ਆ ਉਹਦੇ 'ਤੇ ਅਸੀਂ SKM ਵੱਲੋਂ ਮੰਗ ਕੀਤੀ ਸੀ, ਇੱਕ ਤਾਂ ਜਿਹੜਾ ਜਾਨੀ ਨੁਕਸਾਨ ਹੋਇਆ ਉਹਨੂੰ 10 ਲੱਖ ਰੁਪਈਆ, ਪਸ਼ੂ ਦਾ 1 ਲੱਖ ਰੁਪਈਆ ਤੇ ਫਸਲ ਦਾ 70,000 ਰੁਪਈਆ, ਤੇ ਹਰ ਪਰਿਵਾਰ ਨੂੰ ਜਿਹੜਾ ਉੱਜੜ ਗਿਆ ਉਹਨੂੰ 1 ਲੱਖ ਰੁਪਈਆ। ਪਰ ਇਹਨਾਂ ਨੇ ਕੀਤਾ ਕੀ ਹੈ? ਪਹਿਲੀ ਗੱਲ ਤਾਂ ਪ੍ਰਧਾਨ ਮੰਤਰੀ ਨੇ ਜਿਹੜਾ ਐਲਾਨ ਕੀਤਾ 20,000 ਕਰੋੜ ਦਾ ਨੁਕਸਾਨ ਆ, ਉਹਨਾਂ ਨੇ ਕੀਤਾ 1600 ਕਰੋੜ। ਇਹ ਮਤਲਬ ਉੱਠ ਤੋਂ ਛਾਲ ਨਹੀਂ ਲਾਉਣ ਵਾਲੀ ਗੱਲ ਹੈ ਜਾਣੀ, ਜਾਂ ਗੋਗਲੀਆਂ ਤੋਂ ਮਿੱਟੀ ਝਾੜਨ ਵਾਲੀ ਗੱਲ ਹੈ ਜੀ ਕਹਿਣਾ ਹੋਵੇ। ਦੂਸਰੀ ਗੱਲ ਜਿਹੜਾ ਪੰਜਾਬ ਸਰਕਾਰ ਨੇ ਕੀਤਾ ਹੈ, ਪੰਜਾਬ ਸਰਕਾਰ ਤਾਂ ਮੰਗਤਾ ਬਣੀ ਹੋਈ ਆ। ਹੁਣ ਪੰਚਾਇਤਾਂ ਨੂੰ ਲਾਤਾ ਕਿ ਪੰਚਾਇਤਾਂ ਸਾਨੂੰ ਪੈਸੇ ਦੇਣ, ਤੇ ਜਿਹੜਾ ਉਹਨਾਂ ਨੇ ਐਲਾਨ ਕੀਤਾ 70,000 ਦੇ ਥਾਂ 20,000, ਜਿਹੜਾ ਆਮ ਹਾਲਤਾਂ ਦੇ ਵਿੱਚ ਜਦੋਂ ਕਿਤੇ ਗੜੇਮਾਰੀ ਹੋ ਜਾਏ, ਕੋਈ ਸੋਕਾ ਹੋ ਜਾਏ, ਉਦੋਂ ਹੁੰਦੇ ਨੇ ਇਹ, ਤੇ ਉਹਨਾਂ ਨੇ 20,000 ਏਕੜ ਦਾ। ਉਦੋਂ ਅੱਗੇ ਪਸ਼ੂ ਦਾ ਜੇ ਕੁਛ ਵੀ ਨਹੀਂ ਬੋਲਿਆ ਉਹਨਾਂ ਨੇ, ਪਸ਼ੂਆਂ ਦਾ ਕੀ ਕਰਾਂਗੇ। ਤੇ ਜਿਹੜੇ ਗਰੀਬ ਲੋਕ ਨੇ, ਦੇਖੋ ਪਿੰਡਾਂ ਦੇ ਵਿੱਚ ਇਕੱਲਾ ਕਿਸਾਨ ਨਹੀਂ ਵਸਦਾ, ਪਿੰਡਾਂ ਦੇ ਵਿੱਚ ਮਜ਼ਦੂਰ ਹੈ, ਕੋਈ ਆਹ ਮਤਲਬ ਰੇਹੜੀ ਫੜੀ ਵਾਲੇ ਨੇ, ਜੁੱਤੀਆਂ ਸਿਉਣ ਵਾਲੇ ਨੇ, ਮਿਸਤਰੀ ਨੇ, ਕੋਈ ਛੋਟੇ ਦੁਕਾਨਦਾਰ ਨੇ, ਸਾਰਿਆਂ ਬਾਰੇ ਚੁੱਪ ਆ ਉਹਨਾਂ ਬਾਰੇ। ਉਹਨਾਂ ਨਾਲ ਇੱਕ ਇਹ ਵੱਡਾ ਵਿਤਕਰਾ। ਹੁਣ ਕੀਤਾ ਕੀ ਹੈ, ਮੈਂ ਕੀ ਕਹਿੰਦਾ, ਮਜ਼ਾਕ ਕਰਦੇ ਆ। ਮਜੀਠੀਆ ਏਰੀਏ ਦੇ ਵਿੱਚ ਸ਼ਰਾਬ ਪੀ ਕੇ ਬੰਦੇ ਮਰ ਗਏ, 10 ਲੱਖ ਰੁਪਈਆ ਮਰਨ ਵਾਲੇ ਨੂੰ, ਇੱਕ ਸਰਕਾਰੀ ਨੌਕਰੀ। ਇਹ ਇਹਨਾਂ ਦੀ ਅਣਗਹਿਲੀ ਕਾਰਨ ਬੰਦੇ ਰੁੜ ਗਏ ਵਿੱਚ। ਇੱਕ ਤਾਂ ਕਰਮਚਾਰੀ ਰੁੜਿਆ, ਤੁਸੀਂ ਦੇਖ ਲਿਆ ਹੁਣ ਮਾਧੋ ਹੈੱਡ ਵਰਕਸ ਤੋਂ, ਤੇ ਉਹਨਾਂ ਲਈ 4 ਲੱਖ ਰੁਪਈਆ, ਨੌਕਰੀ ਕੋਈ ਨਹੀਂ। ਇਹ ਮਜ਼ਾਕ ਹੈ। ਮਤਲਬ ਜਿਹੜਾ 70,000 ਦੇ ਥਾਂ 20,000 ਦੇਣਾ, ਇਹ ਵੀ ਮਜ਼ਾਕ ਹੈ ਇੱਕ, ਠੀਕ ਹੈ। ਜਿਹੜੀਆਂ ਜ਼ਮੀਨਾਂ ਰੁੜ ਗਈਆਂ, ਅਸੀਂ ਮੰਗ ਕੀਤੀ ਸੀ ਕਿ ਜਿਹੜੀਆਂ ਸਰਕਾਰੀ ਜ਼ਮੀਨਾਂ ਪਈਆਂ ਨੇ ਦਰਿਆਵਾਂ ਦੇ ਨਾਲ, ਮੰਡ ਦੇ ਵਿੱਚ ਬਹੁਤ ਪਈ ਆ ਜ਼ਮੀਨ, ਉਹ ਜ਼ਮੀਨ ਦੇ ਵਿੱਚੋਂ ਨਿਸ਼ਾਨਦੇਹੀ ਕਰਕੇ ਕਿੰਨੀ ਕਿਸੇ ਦੀ ਜ਼ਮੀਨ ਰੁੜ ਗਈ ਉਹਨਾਂ ਚੋਂ ਦਿੱਤੀ ਜਾਵੇ, ਉਹ ਤੇ ਵੀ ਚੁੱਪ ਨੇ ਇਹ। ਦੂਜਾ ਜਿਹੜਾ ਅਸੀਂ ਮੰਗ ਕਰੀ ਸੀ ਕਿ ਜਿਹੜਾ ਉਜਾੜਾ ਭੱਤਾ, ਜਿਹੜੇ ਘਰ ਛੱਡ ਕੇ ਸਾਰੇ ਬਾਹਰ ਚਲੇ ਗਏ, ਪਸ਼ੂ ਵੀ ਲੈ ਗਏ, ਸਾਰਾ ਸਮਾਨ ਖਰਾਬ ਹੋ ਗਿਆ, ਜਿਹੜੇ ਡਰਮ ਦੇ ਵਿੱਚ ਕਣਕ ਪਈ ਸੀ ਉਹ ਵੀ ਫਟ ਗਈ, ਉਹਨਾਂ ਲਈ ਕੁਛ ਵੀ ਨਹੀਂ ਬੋਲੇ ਕਿ ਉਹਨਾਂ ਨੂੰ ਦੇਵਾਂਗੇ ਕੀ। ਕੱਲੀ ਕਿਸਾਨਾਂ ਨੂੰ ਰਾਹਤ ਦੇਣ ਦੀ ਗੱਲ ਕਰੀ ਆ, ਅਸੀਂ ਇਹ ਗੱਲ ਨਹੀਂ ਕਰਦੇ ਕਿ ਅਸੀਂ ਕਿਸਾਨ ਹਾਂ, ਕਿਸਾਨਾਂ ਦੇ ਲੀਡਰ ਹਾਂ, ਅਸੀਂ ਕਹਿੰਦੇ ਕਿ ਲੋਕਾਂ ਨੂੰ ਰਾਹਤ ਦੇਣੀ ਚਾਹੀਦੀ ਆ। ਇਸ ਕਰਕੇ ਇਹ ਜਿਹੜੀਆਂ ਸਰਕਾਰਾਂ ਨੇ ਪਹਿਲਾਂ ਤਾਂ ਡੁਬੋਇਆ ਪੰਜਾਬ ਨੂੰ, ਡੁਬਾਉਣ ਤੋਂ ਬਾਅਦ ਮਤਲਬ ਉਹਨਾਂ ਨੂੰ ਪੂਰੀ ਰਾਹਤ ਨਹੀਂ ਦਿੱਤੀ।
ਸਰ, ਸੁਖਬੀਰ ਸਿੰਘ ਬਾਦਲ ਜੀ ਦੀ ਅੱਜ ਦੇਖੀ ਦੇ ਵੀਡੀਓ ਵਿੱਚ ਕਾਫੀ ਜਿਹੜੀ ਹੈਲਪ ਕਰ ਰਹੇ ਆ, ਡੀਜ਼ਲ ਦੇ ਰਹੇ ਆ ਔਰ ਕੈਸ਼ ਦੇ ਰਹੇ ਆ, ਉਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਅਸੀਂ ਤਾਂ ਕਹਿੰਦੇ ਹਾਂ ਕਿ 117 MLA ਆ, 13 MP ਨੇ, ਉਹਨਾਂ ਦਾ ਮੂੰਹ ਟੁੱਟ ਜੇ ਜੇ ਉਹਨਾਂ ਨੇ ਕੁਛ ਕਿਹਾ ਹੋਵੇ। ਨਾ ਹੀ ਉਹ ਕੋਈ ਇਸ ਏਰੀਆ ਦੇ ਵਿੱਚ ਆਇਆ ਕਿ ਉਹਨਾਂ ਦਾ ਕੋਈ ਨੁਕਸਾਨ ਹੋ ਗਿਆ ਹੋਵੇ। ਕੀ ਕਿਹਾ ਉਹਨਾਂ ਨੇ? ਉਹ ਵੀ ਮੁੱਖ ਮੰਤਰੀ ਨੇ ਕਿਹਾ ਕਿ 1 ਮਹੀਨੇ ਦੀ ਤਨਖਾਹ ਦਿਓ। ਉਹ ਤਨਖਾਹ ਤਾਂ ਲੋਕਾਂ ਦੀ ਹੈ, ਲੋਕਾਂ ਦੇ ਪੈਸੇ ਵਿੱਚੋਂ ਦਿੰਦੇ ਆ ਉਹਨਾਂ ਨੇ, ਆਪਦੇ ਕੋਲੋਂ ਕੀ ਦਿੱਤਾ ਉਹਨਾਂ ਨੇ? ਸਾਰੇ ਦੇ ਸਾਰੇ ਚੁੱਪ ਹੈ। ਚੰਗਾ ਕਰਦੇ ਆ ਜੇ ਸੁਖਬੀਰ ਬਾਦਲ ਨੇ ਕੀਤਾ, ਚੰਗਾ ਕੀਤਾ, ਪਰ ਜਿੰਨਾ ਉਹਦੇ ਕੋਲੇ ਰਿਕਾਰਡ ਇਕੱਠਾ ਹੋਇਆ, ਮੈਂ ਕਹਿੰਦਾ ਪਿੰਡਾਂ ਦੇ ਪਿੰਡ ਸਾਂਭ ਸਕਦਾ ਉਹ। ਆ ਦੂਜਾ ਭਾਈਚਾਰਾ ਜਿਹੜੇ ਸਿੰਗਰ ਨੇ, ਫਿਲਮੀ ਕਲਾਕਾਰ ਨੇ, ਉਹ ਅੱਗੇ ਆਇਆ, ਦਿਲ ਖੋਲ੍ਹ ਕੇ ਮਦਦ ਕਰ ਰਹੇ ਨੇ।
ਚੰਗੀ ਗੱਲ ਹੈ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ। ਨਾਲ ਅਸੀਂ ਕਹਿੰਦੇ ਕਿ ਇਹ ਪਿਰਤ ਹੈ ਨਾ ਜਿਹੜੀ ਅਸਲ ਦੇ ਵਿੱਚ ਇਹ ਦਿੱਲੀ ਅੰਦੋਲਨ ਤੋਂ ਪਈ ਹੈ। ਦਿੱਲੀ ਅੰਦੋਲਨ ਦੇ ਵਿੱਚ ਬੜਾ ਖੁੱਲ੍ਹ ਕੇ ਲੋਕਾਂ ਨੇ ਯੋਗਦਾਨ ਪਾਇਆ, ਤਾਂ ਉਦੋਂ ਬਾਅਦ ਇੱਥੇ ਇਹ ਆ ਗਿਆ ਹੁਣ ਤਾਂ ਟਰੈਕਟਰਾਂ ਦੇ ਟਰੈਕਟਰ, ਮਤਲਬ ਕਿੰਨੇ ਕਿਹਾ ਕਿ ਕੋਈ 600 ਟਰੈਕਟਰ ਦੇਊਗਾ, ਕੋਈ 250 ਦੇਊਗਾ, ਕੋਈ 200 ਦੇਊਗਾ, ਜਾਣੀ ਪੈਸਿਆਂ ਦੇ ਥੱਬਿਆਂ ਦੇ ਥੱਬੇ ਚੱਕੀ ਫਿਰਦੇ ਨੇ ਜਿਹੜੇ ਸਾਡੇ ਸਿੰਗਰ ਹੈ। ਇਹ ਚੰਗੀ ਪਿਰਤ ਆ, ਮਾੜੀ ਪਿਰਤ ਨਹੀਂ ਹੈ, ਹੋਣੀ ਚਾਹੀਦੀ।
ਸਰ ਜੀ, ਜੇ ਤੁਸੀਂ ਦਿੱਲੀ ਦੀ ਗੱਲ ਕੀਤੀ ਆ, ਜਦੋਂ ਸੰਘਰਸ਼ ਲੜਿਆ ਸੀ ਇੱਕ ਸਾਲ ਕੁਛ ਮਹੀਨੇ, ਉਸ ਵਕਤ ਇੱਕ ਜਥੇਬੰਦੀ ਸੀ। ਕੀ ਕਾਰਨ ਆ ਵੀ ਹੁਣ ਪੰਜਾਬ ਦੇ ਵਿੱਚ ਕਿਸਾਨਾਂ ਦੀਆਂ ਜਿਹੜੀਆਂ ਜਥੇਬੰਦੀਆਂ ਉਹਦੇ ਵਿੱਚ ਵਾਧਾ ਹੋ ਰਿਹਾ?
ਦੇਖੋ, ਇੱਕ ਤਾਂ ਤੁਸੀਂ ਭੁਲੇਖੇ ਦੇ ਵਿੱਚ ਹੋ ਸਕਦੇ ਹੋ, ਅਸੀਂ ਤਾਂ 32 ਜਥੇਬੰਦੀਆਂ ਦੇ ਇਕੱਠੀਆਂ ਹੋ ਕੇ ਗਏ ਹਾਂ, ਪਹਿਲਾਂ ਇੱਕ ਨਹੀਂ ਸੀ, ਅਸੀਂ 32 ਇਕੱਠੇ ਹੋ ਕੇ ਗਏ ਹਾਂ। ਉਗਰਾਹਾਂ ਵਾਲੇ ਉਦੋਂ ਵੱਖਰੇ ਸੀ, ਜਿਹੜੇ ਪੰਧੇਰ ਪੰਨੂ ਵਾਲੇ ਉਦੋਂ ਵੱਖਰੇ ਸੀ, ਇੱਕ ਦੋ ਜਥੇਬੰਦੀਆਂ ਅਜੇ ਗਈਆਂ ਹੀ ਨਹੀਂ ਸੀ। ਇਹ ਇਸ ਕਰਕੇ ਮਤਲਬ ਪਹਿਲਾਂ ਤੋਂ ਵੀ ਹੈਗੀਆਂ ਇਹ। ਠੀਕ ਹੈ ਕਿ ਹੁਣ ਜਿੰਨਾ ਕੱਦ ਬੁੱਤ ਉੱਚਾ ਹੋਇਆ ਲੀਡਰਾਂ ਦਾ, ਜਦੋਂ ਉਹ ਆਪਾਂ ਮੋਰਚਾ ਜਿੱਤਿਆ ਤੇ ਮੀਡੀਆ ਦੇ ਸਹਿਯੋਗ ਦੇ ਨਾਲ, ਤਾਂ ਹਰ ਇੱਕ ਚਾਹੁੰਦਾ ਹੈ ਕਿ ਮੈਂ ਮਤਲਬ ਲੀਡਰ ਹੋਵਾਂ, ਉਹਦਾ ਕਰਕੇ ਬੰਦਾ ਥੋੜ੍ਹਾ ਜਿਹਾ ਜਥੇਬੰਦੀਆਂ ਦੇ ਵਿੱਚ ਵਧਾਰਾ ਹੋਣ ਲੱਗਿਆ।
ਜਿਹੜੇ ਅੱਜ ਤੁਸੀਂ ਮਹਿਤਪੁਰ ਇਲਾਕੇ ਦੇ ਵਿੱਚ ਫੇਰੀ ਆ ਤੁਹਾਡੀ, ਉਹਦਾ ਵੀ ਇੱਕ ਕਾਰਨ ਦੱਸੋ ਜੀ।
ਦੁਬਾਰੇ ਬੋਲੇ ਮਾੜਾ ਜਿਹਾ, ਉੱਚਾ ਬੋਲੇ।
ਅੱਜ ਤੁਸੀਂ ਮਹਿਤਪੁਰ ਇਲਾਕੇ ਦੇ ਵਿੱਚ ਆਏ ਹੋ, ਅੱਜ ਦੀ ਜਿਹੜੀ ਕਾਨਫਰੰਸ ਆ ਉਹਦੇ ਬਾਰੇ ਦੱਸੋ ਜੀ, ਕੀ ਮੁੱਦਾ?
ਹਾਂ, ਉਹਦੇ ਬਾਰੇ ਅਸੀਂ ਪਹਿਲਾਂ ਤੋਂ ਹੀ ਸਾਡੇ ਬੰਦੇ ਲਾਏ ਹੋਏ ਸੀ, ਜ਼ਿਲ੍ਹਾ ਪ੍ਰਧਾਨ ਲੁਧਿਆਣਾ ਤੇ ਹੋਰ ਵੀ ਟੀਮ ਲਾਈ ਹੋਈ ਸੀ ਕਿ ਆਪਾਂ ਇੱਥੇ ਇੱਕ ਜ਼ਿਲ੍ਹਾ ਕਮੇਟੀ ਦੀ ਚੋਣ ਕਰਨੀ ਆ, ਲੋਕਾਂ ਨੂੰ ਘਰ ਘਰ ਜਾ ਕੇ ਲਾਮਬੰਦ ਕਰੋ। ਤਾਂ ਇਹਨਾਂ ਦੀ ਮਿਹਨਤ ਦਾ ਮੁੱਲ ਹੈ ਜਿਹੜੇ ਲੋਕ ਅੱਜ ਇੱਥੇ ਇਕੱਠੇ ਹੋਏ ਬੈਠੇ ਆ। ਕੁਛ ਪਹਿਲਾਂ ਹੀ ਮੁੰਡੇ ਸੀਗੇ ਇੱਥੇ ਲਾਡੀ ਵਰਗੇ ਸਾਡੇ ਬਾਅਦ ਦੇ ਵਿੱਚ, ਉਹਨਾਂ ਨੇ ਮਿਹਨਤ ਕੀਤੀ ਆ, ਉਹ ਮਿਹਨਤ ਸਦਕਾ ਅੱਜ ਨਵੀਂ ਅਸੀਂ ਜ਼ਿਲ੍ਹਾ ਜਲੰਧਰ ਦੀ ਕਮੇਟੀ ਦੀ ਚੋਣ ਕਰਕੇ।
ਸਰ, ਇੱਕ ਜੋ ਦਰਿਆ ਦੇ ਵਿੱਚ ਹੜ੍ਹ ਆਇਆ, ਕਾਫੀ ਜ਼ਿਆਦਾ ਝੋਨੇ ਦੀ ਫਸਲ ਦੀ ਸਾਰੇ ਜਥੇਬੰਦੀਆਂ ਮੰਗ ਕਰ ਰਹੀਆਂ ਕਿ ਮੁਆਵਜ਼ਾ ਦਿੱਤਾ ਜਾਵੇ, ਪਰ ਕਈ ਕਿਸਾਨਾਂ ਜਿਹਨਾਂ ਦੀ ਸਰ 10 ਕਿੱਲੇ ਜ਼ਮੀਨ ਸੀ, 15 ਕਿੱਲੇ ਜੇ, 5 ਕਿੱਲੇ, ਛੋਟੇ ਕਿਸਾਨ ਸੀ 2-2 ਕਿੱਲੇ ਵਾਲੇ, ਉਹਨਾਂ ਦੀ ਜ਼ਮੀਨ ਦਰਿਆ ਦੇ ਵਿੱਚ ਰੁੜ ਗਈ। ਉਸ ਦੇ ਬਾਰੇ ਵੀ ਸਰ ਕੁਝ ਸਰਕਾਰ ਦੇ ਅੱਗੇ ਰੱਖਿਆ ਜਾਊਗਾ?
ਹਾਂ, ਮੈਂ ਪਹਿਲਾਂ ਹੀ ਕਹਿ ਚੁੱਕਿਆ ਇਹ ਵੀ ਹਜ਼ਾਰਾਂ ਏਕੜ, ਥੋੜ੍ਹੀ ਨਹੀਂ, ਹਜ਼ਾਰਾਂ ਏਕੜ ਜ਼ਮੀਨ ਰੁੜ ਗਈ ਹੈ। ਮੈਂ ਮਿਸਾਲ ਦਿੰਦਾ ਤੁਹਾਨੂੰ, ਹਰੀਕੇ ਹੈੱਡ ਵਰਕਸ ਦੇ ਪਿੱਛੇ ਦਰਿਆ ਨੀਵਾਂ, ਜ਼ਮੀਨ ਹੈ ਨਾ ਜਿਹੜੀ 20 ਫੁੱਟ ਉੱਚੀ ਹੈ, ਦਰਿਆ ਨੀਵਾਂ ਚੱਲ ਰਿਹਾ, 40 ਫੁੱਟ ਪਾਣੀ ਹੈ ਦਰਿਆ ਦਾ ਥੱਲੇ ਨੀਵਾਂ, ਉਹ ਜਦੋਂ ਥੱਲਿਓਂ ਖੋਰਦਾ ਹੈ ਸਾਰੀ ਦੀ ਸਾਰੀ ਉੱਪਰ ਆ ਜਾਂਦੀ ਹੈ। ਇੱਕ ਗੁਰਦੁਆਰਾ ਸਾਹਿਬ ਸੀ, ਲੰਗਰ ਸੀ, ਦਰਬਾਰ ਸਾਹਿਬ ਸੀ, ਸਾਰਾ ਦੇ ਸਾਰਾ ਖਤਮ ਹੋ ਗਿਆ, ਪਤਾ ਨਹੀਂ ਲੱਗ ਰਿਹਾ ਕਿੱਥੇ ਆ। ਇਸ ਕਰਕੇ ਉਹੀ ਅਸੀਂ ਮੰਗ ਕਰਦੇ ਹਾਂ ਕਿ ਜਿਹੜੀ ਸਰਕਾਰੀ ਜ਼ਮੀਨ ਹੈ, ਬਹੁਤ ਜ਼ਮੀਨ ਪਈ ਹੈ, ਉਹ ਜ਼ਮੀਨ ਦੇ ਵਿੱਚੋਂ ਉਹਨਾਂ ਨੂੰ ਜ਼ਮੀਨ ਬਦਲੇ ਜ਼ਮੀਨ ਹੀ ਦੇਣੀ ਚਾਹੀਦੀ ਹੈ।
ਹਾਂਜੀ ਸਰ, ਜੇ ਗੱਲ ਕਰੀਏ ਅੱਗੇ ਤੁਸੀਂ ਦੱਸਿਆ ਕਿ ਪੰਜਾਬੀ ਗਾਇਕਾਂ ਵੱਲੋਂ ਮਦਦ ਕੀਤੀ ਗਈ ਹੈ, ਜੇ ਆਪਾਂ ਦੂਜੇ ਬੰਨੇ ਦੇਖੀਏ ਪ੍ਰਸ਼ਾਸਨ ਵੱਲੋਂ ਕਿੱਦਾਂ ਦੀ ਮਦਦ ਦੇ?
ਦੇਖੋ, ਪ੍ਰਸ਼ਾਸਨ ਵੱਲੋਂ ਮੈਂ ਤਕਰੀਬਨ ਜਿੰਨੇ ਪਾੜ ਪਏ ਆ ਤੇ ਜਿੰਨੇ ਦਰਿਆ ਹੈ, ਸਾਰਿਆਂ ਤੇ ਜਾ ਕੇ ਆਇਆ। ਇੱਕ ਥਾਂ ਇੱਕ ਮਤਲਬ ਸਰਕਾਰੀ ਤੌਰ ਤੇ ਮਤਲਬ ਪਾੜ ਭਰਿਆ ਜਾ ਰਿਹਾ ਹੈ, ਕੋਈ ਉੱਥੇ ਨੁਮਾਇੰਦਾ ਨਹੀਂ ਗਿਆ, ਕੋਈ ਪੋਲੀਟੀਕਲ ਪਾਰਟੀ ਦਾ ਨੁਮਾਇੰਦਾ ਨਹੀਂ ਗਿਆ, ਨਾ ਕੋਈ ਐਮਐਲਏ ਗਿਆ। ਇਹ ਜਿਹੜੇ ਆਪ ਦੇ ਐਮਐਲਏ ਤਾਂ ਹੁਣ ਲੋਕਾਂ ਤੋਂ ਡਰ ਰਹੇ ਨੇ, ਲੋਕ ਕੁੱਟਣ ਨੂੰ ਫਿਰਦੇ ਨੇ ਕਿ ਤੁਸੀਂ ਆਏ ਨਹੀਂ ਵੋਟਾਂ ਲੈ ਕੇ ਸਾਡੇ ਕੋਲ।
ਹਾਲਾਤ ਕਿੱਦਾਂ ਦੇ ਦੇਖ ਰਹੇ ਹੋ ਉਸ ਟਾਈਮ ਦੇ? ਮੌਕੇ ਦੇ ਹਾਲਾਤ ਕਿੱਦਾਂ ਦੇ ਦੇਖ?
ਹਾਲਾਤ ਤਾਂ ਇੱਕ ਵਾਰ ਹੁਣ ਠੀਕ ਹੋਏ ਆ ਕਿਉਂਕਿ ਪਾਣੀ ਨਿਕਲ ਗਿਆ ਇੱਕ ਵਾਰ, ਤੇ ਫਸਲਾਂ ਦੇ ਵਿੱਚੋਂ ਮੁਸਕਾਟ ਮਾਰਦਾ, ਖਤਮ ਹੋ ਗਈ ਮਤਲਬ ਸਾਰੀ ਦੀ ਸਾਰੀ ਜਿਹੜੀ ਫਸਲ ਆ।
ਸਰ, 2027 ਦੇ ਵਿੱਚ ਜਿਹੜੀ ਇਲੈਕਸ਼ਨ ਆ ਰਹੀ ਹੈ, ਤੁਸੀਂ ਕੀ ਦੇਖਦੇ ਕਿ ਦੁਬਾਰਾ ਜਿਹੜੀ ਆ ਆਮ ਪਾਰਟੀ ਦੀ ਸਰਕਾਰ ਬਣੂਗੀ ਜਾਂ ਕਿੱਦਾਂ ਦੇਖਦੇ ਹੋ?
ਬਿਲਕੁਲ ਨਹੀਂ। ਹੁਣ ਤਾਂ ਇਹਨਾਂ ਨੇ 92 ਜਿੱਤੇ ਸੀ ਨਾ, ਅਸੀਂ ਤਾਂ ਇਹ ਸੋਚਦੇ ਹਾਂ ਕਿ ਜੇ ਇੱਕ ਵੀ ਜਿੱਤ ਜਾਣ ਚੰਗਾ ਹੋਊਗਾ, ਵਧੀਆ ਹੋਊਗਾ। ਹਾਲਾਤ ਇਹਨਾਂ ਨੇ ਆਪਣੇ ਆਪ ਬਣਾਏ ਆ ਇਹ ਜਿਹੇ। ਪਹਿਲਾਂ ਲੈਂਡ ਪੂਲਿੰਗ ਪਾਲਿਸੀ ਲਿਆ ਕੇ, ਲੈਂਡ ਪੂਲਿੰਗ ਪਾਲਿਸੀ ਤੋਂ ਪਿੱਛੇ ਹਟੇ ਤਾਂ ਹੜ੍ਹਾਂ ਨੇ ਮਾਰ ਕਰਤੀ, ਹੜ੍ਹਾਂ ਦੇ ਵਿੱਚ ਕੀਤਾ ਕੱਖ ਨਹੀਂ ਇਹਨਾਂ ਨੇ। ਬਹੁਤ ਲੋਕਾਂ ਦੇ ਵਿੱਚ ਦੁੱਖ ਹੈ ਇਸ ਗੱਲ ਦਾ, ਲੋਕ ਨਾਂ ਨਹੀਂ ਲੈਣ ਦਿੰਦੇ ਆਮ ਆਦਮੀ ਪਾਰਟੀ ਦਾ।
ਸਰ, ਨਕੋਦਰ ਦੇ ਐਮਐਲਏ ਬੀਬੀ ਜਿਹੜੀ ਇੰਦਰਜੀਤ ਕੌਰ ਮਾਹਲ ਜੀ ਨੇ ਜਿਹੜੇ ਕਿਸਾਨਾਂ ਬਾਰੇ ਗਲਤ ਸ਼ਬਦ ਬੋਲੇ, ਉੱਤੇ ਕੀ ਤੁਹਾਡੇ ਕੀ ਹੋਊਗੀ ਕਾਰਵਾਈ?
ਦੇਖੋ, ਉਹਨਾਂ ਨੇ ਜਿਹੜੇ ਸ਼ਬਦ ਬੋਲੇ ਕਿ ਹਰੀਆਂ ਪੱਗਾਂ ਹਰੇ ਮਤਲਬ ਪਰਨੇ ਲੈ ਕੇ ਆ ਜਾਂਦੇ ਨੇ, ਅਸਲ ਦੇ ਵਿੱਚ ਢਿੱਡੋਂ ਔਖ ਹੈ ਇਹਨਾਂ ਨੂੰ। ਜਿੰਨੇ ਵੀ ਪੋਲੀਟੀਕਲ ਪਾਰਟੀਆਂ ਦੇ ਲੋਕ ਆ ਨਾ, ਢਿੱਡੋਂ ਉਹਨਾਂ ਦੇ ਅੰਦਰ ਔਖ ਪਈ ਹੈ ਐਸਕੇਐਮ ਖਿਲਾਫ, ਕਿਉਂਕਿ ਐਸਕੇਐਮ ਨੇ ਇਹਨਾਂ ਨੂੰ ਖੁੰਝੇ ਲਾਈ ਰੱਖਿਆ ਸਾਰੇ ਦਿੱਲੀ ਮੋਰਚੇ ਦੇ ਵਿੱਚ। ਹੁਣ ਵੀ ਅਸਲ ਜੇ ਕੋਈ ਵਿਰੋਧੀ ਧਿਰ ਹੈ ਪੰਜਾਬ ਦੇ ਵਿੱਚ ਤਾਂ ਐਸਕੇਐਮ ਹੈ, ਜੇ ਸੈਂਟਰ ਦੇ ਵਿੱਚ ਜੋ ਕੋਈ ਵਿਰੋਧੀ ਧਿਰ ਹੈ ਉਹ ਵੀ ਐਸਕੇਐਮ ਹੈ। ਇਸ ਕਰਕੇ ਉਹਨਾਂ ਦੇ ਅੰਦਰ ਔਖ ਪਈ ਹੈ, ਬਹਾਨਾ ਉਹ ਕੋਈ ਵੀ ਬਣਾ ਲੈਣ। ਉਹਨੇ ਇਹੀ ਸਵਾਲ ਕੀਤਾ ਸੀ ਨਾ ਕਿ ਤੁਸੀਂ ਹੁਣ ਆਏ, ਤੁਸੀਂ ਪਹਿਲਾਂ ਪ੍ਰਬੰਧ ਕਿਉਂ ਨਹੀਂ ਕੀਤੇ? ਆਹੀ ਸਵਾਲ ਕੀਤੇ ਸੀ ਉਹਨਾਂ ਨੇ। ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਕੀ ਆਏ ਸਾਲ 2 ਸਾਲਾਂ ਬਾਅਦ ਇਹ ਲੋਕ ਡੁੱਬਦੇ ਰਹਿਣਗੇ। ਨਵੀਂ ਤਕਨੀਕ ਹੈ ਅਮਰੀਕਾ ਦੇ ਵਿੱਚ, ਉਹ ਬੰਨਾਂ ਦੇ ਉੱਪਰ ਕੋਈ ਇਹੋ ਜਿਹਾ ਜਿਵੇਂ ਪੋਲੀਥੀਨ ਕਾਗਜ਼ ਹੁੰਦਾ ਮੋਟਾ, ਉਹ ਪਾਉਂਦੇ ਨੇ, ਉਹ 20 ਸਾਲ ਦੀ ਗਰੰਟੀ ਕਰਦੇ ਆ ਕਿ ਮੁੜ ਕੇ ਡੈਮ ਨਹੀਂ ਟੁੱਟੂਗਾ, ਬੰਨ੍ਹ ਨਹੀਂ ਟੁੱਟੂਗਾ। ਇਹ ਖਰੀ ਜਾਂਦੇ, ਨਾਲ ਦੀ ਨਾਲ ਖਰੀ ਜਾਂਦੇ। ਕੁਛ ਵੀ ਨਹੀਂ ਕੀਤਾ, ਨਾ ਕੋਈ ਡਰੇਨ ਦੀ ਸਫਾਈ, ਨਾ ਨਹਿਰ ਦੀ ਸਫਾਈ, ਨਾ ਕਿਸੇ ਰਜਬਾਹੇ ਦੀ ਸਫਾਈ, ਨਾ ਦਰਿਆਵਾਂ ਦੇ ਕੰਢਿਆਂ 'ਤੇ ਕੋਈ ਮਿੱਟੀ ਪਾਈ ਹੈ। ਐ ਕੁੰਭਕਰਨੀ ਨੀਂਦ ਸੁੱਤੇ ਰਹੇ।
ਸ਼ੁਕਰੀਆ ਜੀ।